ਹਾਂਜੀ, ਅੱਜ ਦੀ ਸਵੇਰ ਸੀਗੀ ਜਿਹੜੀ ਇਹ ਬਹੁਤ ਹੀ ਜ਼ਿਆਦਾ ਸੋਹਣੀ ਸੀਗੀ। ਅਤੇ ਕੱਲ੍ਹ ਸ਼ਾਮੀ ਮੈਂ ਨਾ ਪਿਆਜ਼ ਦੇ ਪਰੌਂਠੇ ਜਿਹੜੇ ਸੀਗੇ ਉਹ ਮੈਂ ਤੰਦੂਰ 'ਤੇ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਤੋਂ ਨਹੀਂ ਬਣੇ। ਇਸ ਕਰਕੇ ਮੰਮਾ ਕਹਿੰਦੇ ਕਿ ਅੱਜ ਤੈਨੂੰ ਮੈਂ ਤੰਦੂਰ ਦੇ ਜਿਹੜੇ ਪਰੌਂਠੇ ਉਹ ਬਣਾ ਕੇ ਅਤੇ ਖਵਾ ਦਿੰਦੀ ਹਾਂ। ਇਹਦੇ ਲਈ ਆਪਾਂ ਘਰ ਦੇ ਬੇਸਿਕ ਮਸਾਲੇ ਲੈ ਲਏ ਸੀਗੇ, ਆਟੇ ਵਿੱਚ ਪਾ ਲਏ ਸੀਗੇ ਅਤੇ ਇੱਕ ਕੌਲੀ ਜਿਹੜੀ ਪਿਆਜ਼ ਦੀ ਪਾ ਲਈ ਸੀ। ਅਤੇ ਹਾਂਜੀ, ਇਹਦੇ 'ਚ ਮੈਂ ਨਾ ਇੱਕ ਫਲੇਵਰ ਲਈ ਮੰਮੀ ਨੂੰ ਕਿਹਾ ਸੀ ਕਸੂਰੀ ਮੇਥੀ ਜ਼ਰੂਰ ਪਾਇਆ ਜੇ, ਅਤੇ ਮੰਮਾ ਨੇ ਮੇਥੀ ਪਾ ਕੇ ਅਤੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਿਆ ਸੀਗਾ। ਅਤੇ ਆਟੇ ਨੂੰ ਆਪਾਂ ਪੰਜ ਤੋਂ ਸੱਤ ਮਿੰਟਾਂ ਲਈ ਰੈਸਟ ਕਰਨ ਲਈ ਰੱਖ ਦੇਵਾਂਗੇ। ਉਸ ਤੋਂ ਬਾਅਦ ਮੰਮਾ ਨੇ ਕੀਤੇ ਪੇੜੇ। ਅਤੇ ਬਈ ਇਹ ਪਰੌਂਠੇ ਨਾ ਵਾਕਈ ਜਿਹੜੇ ਤੰਦੂਰ 'ਤੇ ਬਣਾਏ ਸੀ ਬਹੁਤ ਹੀ ਸਵਾਦ ਬਣੇ ਸੀ। ਹਾਂਜੀ, ਬਾਕੀ ਸਾਰਿਆਂ ਲਈ ਜਿਹੜੀਆਂ ਸਿੰਪਲ ਰੋਟੀਆਂ ਬਣਾਉਣੀਆਂ ਸੀ ਉਹ ਮੰਮਾ ਨੇ ਪਹਿਲਾਂ ਹੀ ਤੰਦੂਰ 'ਤੇ ਬਣਾ ਲਈਆਂ ਸੀਗੀਆਂ। ਅਤੇ ਇੱਧਰ ਆਪਣੇ ਜਿਹੜੇ ਪਰੌਂਠੇ ਸੀਗੇ ਉਹ ਰੈਡੀ ਹੋ ਰਹੇ ਸੀਗੇ ਅਤੇ ਮੰਮਾ ਨੇ ਤੰਦੂਰ 'ਚ ਲਾਏ। ਜਦੋਂ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਤੋਂ ਟੁੱਟ ਗਏ ਸੀਗੇ। ਅਤੇ ਤੁਸੀਂ ਤੁਸੀਂ ਦੇਖ ਸਕਦੇ ਹੋ ਪਰੌਂਠੇ ਪੂਰੇ ਕ੍ਰਿਸਪੀ ਬਣੇ ਅਤੇ ਇਹਨਾਂ ਨੂੰ ਮੈਂ ਪਿਆਜ਼ ਅਤੇ ਜਿਹੜੇ ਵੜੀਆਂ ਵਾਲੀ ਸਬਜ਼ੀ ਹੈ ਅਤੇ ਦਹੀਂ ਨਾਲ ਖਾਧਾ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਤੁਸੀਂ ਵੀ ਬਣਾਓ। Bye bye.